ਯਾਰ, ਕਿਉਂ ਉੱਲੂ ਟੋਰਿਆਂ ਵਾਲੇ ਬਹੁਤ ਹੁੰਦੇ ਨੇ ਪਿੰਡਾਂ 'ਚ।
ਫਿਰ ਕੱਲ ਮੈਨੂੰ ਫੋਨ ਵੀ ਆਇਆ ਅੰਮ੍ਰਿਤਸਰ ਕੰਨੀਓ, ਬਾਈ 5-5 ਹਜ਼ਾਰ ਦੇ ਮੇਮਣੇ ਲਏ ਨੇ, ਦੋ ਦੰਦ ਕਰਕੇ ਵੇਚੇ ਨੇ, 10-10 ਹਜ਼ਾਰ ਦੇ ਵੇਚੇ ਨੇ, ਕੀ ਹੋ ਗਿਆ ਉਹਨਾਂ ਨੂੰ? ਉਹ ਫਿਰ ਇਹੋ ਜਿਹੀ ਕੁਝ ਮਿਲਦਾ ਹੁੰਦਾ। ਫਿਰ ਇਹ ਵੀ ਫੋਨ ਆਉਂਦੇ ਨੇ ਨਾ ਬਾਈ ਦੱਸ ਬਣਿਆ ਕੀ, ਫਿਰ ਇਹੋ ਜਿਹੀ ਕੁਝ ਬਣੂਗਾ। ਜਿਹੜਾ ਹੁਣ 5-6 ਹਜ਼ਾਰ ਦਾ ਲਵੇਂਗਾ ਉਹ ਇਹੋ ਜਿਹੀ ਕੁਝ ਬਣੂਗਾ, ਦੋ ਦੰਦ ਦੇ ਬਣੂਗਾ। ਹੁਣ ਕਿਤੇ ਸਾਨ ਬਣਨਗੇ ਉਹ।
ਕਿੰਨੇ ਆ ਬਾਈ? ਬਾਈ ਆ ਜੋੜੇ ਚੋਂ ਦੇਖ ਕਿਹੜਾ ਪਸੰਦ ਹੈ।
ਮੈਂ ਵੀ ਟੈਲੀਗ੍ਰਾਮ ਤੇ ਮੰਗਾ ਲਾਉਣਾ।
ਰਹਿਣ ਦੇ ਯਾਰ, ਚੱਕ ਲਾਂਗੇ ਇਹਨੂੰ।
ਹੈਲੋ,
ਤੁਹਾਡੇ ਕੋਲ ਹੀ ਆ।
ਹਾਂ ਜੀ,
ਯਾਰ ਭਾਈ ਭੇਜ ਦੇ ਉਹ ਫੇਰ ਕਈ ਵਾਰੀ ਰਹਿ ਜਾਂਦਾ
ਵਧੀਆ ਬਾਈ। ਹਾਂ ਬਾਈ, ਮੈਂ ਮੰਡੀ ਚ Tungwali, ਸ਼ਾਮ ਨੂੰ ਕਰ ਲਾਂਗੇ ਗੱਲ।
ਕਿੰਨੇ ਕਿੰਨੇ ਮਿੰਟਾਂ ਦੀਆਂ ਫੇਰ ਦੇ ਫਿਰ।
ਹਾਂ ਹਾਂ, ਸ਼ਾਮ ਨੂੰ। ਹਾਂ ਬਾਈ, ਕਿੱਧਰ ਦੀ ਗਿਆ ਬਾਈ?
ਕਦੋਂ ਬਈ?
ਅੱਛਾ, ਓਏ ਆ ਕਾਲਾ ਦਿਖਾ ਦੇ ਭਾਈ। ਫਿਰ ਬੋਕ ਵਾਸਤੇ ਤਾਂ ਤੂੰ ਕਾਲਾ ਲੈ ਲੈ, ਆਹ ਲੋਟ ਹੈ ਬੱਚਾ, ਨੱਕ ਨੁੱਕ ਸੋਹਣਾ ਹੈ ਬੱਚੇ ਦਾ। ਬਾਈ ਮੈਂ ਇਧਰ ਕੈ ਰੁਪਈਆਂ ਦਾ ਨਹੀਂ, 10,000 ਕਿੰਨੇ ਦਾ?
ਮੇਰੇ ਵੀ ਕਰ ਦੇਣਾ ਬਈ ਦਲਵੀਰ ਨੂੰ।
ਅੱਛਾ, ਦੇਣਾ ਕਿੰਨੇ ਦਾ ਹੈ?
ਮੈਂ ਤਾਂ ਖੜਾ ਹੀ ਨਹੀਂ ਹੋਇਆ ਭੈਣ ਤੇ ਗੱਲ ਫੁੱਟੀ।
ਕਿੰਨੇ ਦੱਸਾਂਗੇ? ਕਿੱਧਰ ਗਿਆ? ਪਿੱਪਲ ਨਾਲ ਕੱਟਾ ਬੰਨਤਾ,
ਮੈਂ ਕਿਤੇ ਭਰਜਾਈ ਦੇ ਚੈੱਕ ਕਰ ਲਿਆ ਰਾਤ।
ਮੁਸ਼ਕਲ ਹੀ ਖੁੱਲੂ। ਤੇਰੇ ਕਿੰਨੇ ਕੁ ਦਾ ਸਮਝ ਚ ਲੱਗਦਾ? ਆ ਵੇ ਬੁਲਾ ਬਾਈ ਹੈ। ਓਏ ਆ ਜਾ ਬਈ, ਇਹਦੇ ਨਾਲ ਦਾ ਕਿਹੜਾ ਬਾਈ?
ਹੋਰ ਵੀ ਲਿਆਓ ਹੁਣ ਤਾਂ, ਕੋਈ ਹੋਰ ਵੀ ਲਾ ਦੋ।
ਕਿੱਥੇ ਹੈ ਓ ਬਾਈ? ਕਿੰਨੇ ਕੁ ਦਾ ਤੇਰੇ ਸਮਝ ਚ ਬਾਈ?
ਠੀਕ ਦੀ
ਨਾ
ਉਰੇ
ਉੱਤੇ ਨਹੀਂ ਹੈਗਾ, ਦੇਵੇ ਨਾ
ਖੜ ਜਾ,
ਤੇਰੇ ਚੱਲ
ਮੈਂ ਤਾਂ ਲੈ ਜਾਣਾ, ਮੈਂ ਤਾਂ ਲੈਣਾ ਨਹੀਂ
ਉੱਤੇ ਨਹੀਂ ਹੈਗਾ, ਦੇਵੇ ਨਾ।
ਜੇ ਲੈਣਾ ਫਿਰ ਮੈਂ ਵੇਚਦਾ ਨਹੀਂ,
ਨਾ ਨਾ
ਮੈਨੂੰ ਸਾਈ ਦੇ ਜੀ ਪਸੰਦ
ਬਸ
ਲੈ, ਮੈਂ ਤਾਂ
ਹੈ, ਠੋਰ
ਠੀਕ ਆ।
ਥੋੜਾ ਜਿਹਾ ਨਾ, ਮੈਂ ਤੈਨੂੰ ਕਹਿੰਦਾ ਘਰੇ ਦਿੱਕਤ ਆਈ ਹੋਈ
ਲਾਣੀ
ਨਾ ਨਾ, ਕੋਈ ਪੈਸਿਆਂ ਦੀ ਵੀ ਕੋਈ ਚੱਕਰ ਨਹੀਂ।
ਬੱਚਾ ਸੁਨੱਖਾ
ਹੈਗੀ। ਐਂ ਤਾਂ ਚੱਕਰ ਤਾਂ ਕੋਈ ਨਹੀਂ, ਲਿਆ ਜਾ, ਫਿਰ ਵੀ ਦੇਣੇ ਤਾਂ
ਹਾਂ,
ਸੁਨੱਖਾ
ਹੈਗੀ ਹੈ ਨਾ।
ਨਾ ਨਾ ਨਾ, ਤੇਰੇ ਨਾਲ ਕੋਈ ਉਹ ਨਹੀਂ।
ਦੇਖ ਲੈ ਕਿੱਥੋਂ ਤੱਕ ਆਉਂਦਾ।
ਪੁੱਛਣਾ ਨੇ ਸਾਈ ਤਾਂ ਕੱਢ।
ਪਵਾ ਲਾਂਗੇ ਪੈਸੇ ਆਪਾਂ।
ਸੋਹਣਾ ਮੇਮ ਮੈਜਰਾ ਟੋਬੇ 'ਚ ਡਾਂਗਾ ਨਾ ਮਾਰ।
ਆ ਜਾ ਇੱਧਰ ਆ ਜਾ, ਅੰਦਰ ਆ ਜਾ ਫਿਰ।
ਤੈਨੂੰ ਮੇਰਾ ਪਤਾ ਜੇ ਮੇਮਣਾ ਵੇਚਣਾ ਕੋਈ ਗੱਲ ਨਾ ਵੇਚ।
ਆ ਜਾ, ਆ ਜਾ, ਕੁਸ਼ਤੀ ਕਰੀ, ਅੰਦਰ ਆ ਫਿਰ।
ਕਿਉਂ ਵੀ ਮੈਂ ਨਹੀਂ ਕੁਸ਼ਤੀ ਬਾਬਾ, ਤਕੜਾ ਬੰਦਾ, ਗਰੀਬ ਆਦਮੀ, ਬੁੜੇ ਬੰਦੇ ਮਾਰ ਦੇਗਾ।
ਆ ਜਾ ਇੱਧਰ ਆ, ਅੰਦਰ
ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਅੰਦਰ ਬਾੜ ਪਹਿਲਾਂ, ਫੇਰ ਦੇਖਦੇ ਆ ਤੇਰੇ ਨਾਲ ਕੀ ਬਣਦਾ।
ਹਾਂ ਜੀ ਠੀਕ ਹੈ, ਤਕੜੇ ਹੋ ਜੀ? ਵਾਹ ਜੀ।
ਇਹਨੂੰ ਅੰਦਰ ਬਾੜ ਰਾਜੂ ਨੂੰ।
ਲੈ ਰਾਜੂ, ਐਂ ਦੀ ਵੜ ਜਾ।
ਹਾਂ ਹਾਂ, ਲੈ ਪਰ
ਆ ਜਾਓ ਬਾਈ, ਤੁਸੀਂ ਵੀ ਆ ਜਾਓ ਓਏ, ਆ ਜਾਓ ਤੁਸੀਂ ਵੀ ਆ ਜਾਓ ਅੰਦਰ।
ਓ ਯਾਰ ਗੇਟ ਲਾ ਰੱਖੇ ਨੇ ਪਤੰਦਰਾਂ ਨੇ, ਵੈਰੀਗੇਟਰ ਲਾ ਰੱਖੇ ਨੇ, ਪਤਾ ਨਹੀਂ ਕਾਹਤੋਂ ਲਾ ਰੱਖਿਆ। ਨਾਕਾ ਇਹਨੂੰ ਕੀ ਹੁੰਦਾ?
ਉਹ ਨਾਕਾ ਤਾਂ ਬਾਈ ਐ ਰਾਜੂ ਮੇਮਣੇ ਨਿਕਲਦੇ ਨੇ।
ਲੈ ਗੱਲ ਸੁਣ ਲੈ, ਵਿਚਾਰੇ ਨੇ ਪਹਿਲੀ ਵਾਰ ਪਾਲਣਾ ਬੱਚਾ ਮੁੰਡੇ ਨੇ।
ਬਾਈ ਐ ਨੂੰ ਕਰੀ ਯਾਰ ਇੱਧਰ ਨੂੰ।
ਲਓ ਜੀ ਲਓ,
ਉਹ ਕਹਿੰਦਾ ਪਹਿਲਾਂ ਮੇਮਣਾ ਲੈ ਲੈਣੇ, ਫਿਰ ਦੋ ਚਾਰ ਅਗਲੇ ਕਿਹੜੇ ਮੇਮਨੀਆਂ ਵੀ ਲਊਗਾ, ਤੇਰਾ ਗਾਹਕ ਬਣ ਜਾਊਗਾ,
ਚੱਲ ਵਧੀਆ ਗੱਲ ਆ ਬਾਈ, ਆਪਾਂ ਕਹਿੰਦੇ ਆ ਪਰਮਾਤਮਾ ਇਹਦਾ ਕੰਮ ਚੱਲੇ।
ਫਾਰਮ ਪਾਊਗਾ।
ਵਧੀਆ ਗੱਲ ਆ, ਵਧੀਆ ਗੱਲ ਆ, ਵਧੀਆ ਗੱਲ ਆ।
ਪਹਿਲੀ ਵਾਰ ਲੈਂਦਾ ਮੇਮਣਾ,
ਹਾਂਜੀ ਬੋਲੋ।
6000 ਦਾ ਦੇ।
ਨਹੀਂ ਹੋਣਾ ਰਾਜੂ,
ਠੀਕ ਹੈ, ਜਿੱਡਾ ਕ ਬੱਚਾ ਉਹਨਾਂ ਕ ਮੁੱਲ ਵੀ ਲਾਤਾ, ਪਾਲੂਗਾ ਵੀ ਇਹਨੂੰ, ਦੁੱਧ ਵੀ ਪਿਆਊਗਾ, ਦਾਣੇ ਵੀ ਖਾਊ।
ਜੇ ਠੀਕ ਹੁੰਦਾ ਹੁਣ ਨੂੰ ਪੈਸੇ ਨਾ ਗਿਣੇ ਹੁੰਦੇ ਸਾਰਾ ਕੁਝ। ਮੇਰੀ ਗੱਲ ਸੁਣੋ ਜੀ, ਜੇ ਕੁਝ ਪਾਊਗਾ ਤਾਂ ਹੀ ਬਣੂਗਾ, ਜੇ ਕੰਧ ਨਾਲ ਲਿਜਾ ਕੇ ਬੰਨ ਦੂ ਇਹਨੇ ਕੀ ਬਣੂਗਾ?
ਉਹ ਖਰਚਾ ਬਈ 2 ਮਿੰਟ ਖਰਚਾ,
ਹੈਂ, ਜੇ
2 ਮਿੰਟ ਖਰਚਾ ਬਈ, ਸੌਦਾ ਕਰਾ ਲੈਣੇ।
ਲਿਜਾ ਕੇ ਕੰਧ ਨਾਲ ਬੰਨ ਦੂ ਫਿਰ ਕਿਹੜਾ ਸਾਹਨ ਬਣ ਜੂ?
ਹੈਲੋ,
ਫਿਰ ਅਗਲੇ ਦਿਨ ਸੁਨੇਹਾ ਆ ਜਾਊਗਾ,
2 ਮਿੰਟ ਖਰਚਾ ਦਾ ਬਈ।
ਇਹੀ ਹੋਊਗਾ, ਹੋਰ ਤਾਂ ਕੁਝ ਨਹੀਂ ਹੁੰਦਾ। ਜਦੋਂ ਕੋਈ ਪਾਊਗਾ ਫੇਰ ਹੀ ਕੁਝ ਬਣਾਊਗਾ। ਫਿਰ ਅਗਲਾ ਕਹਿੰਦਾ ਰਿੰਗ 'ਚ ਰੱਸੀ ਫੜ ਕੇ ਨਹੀਂ ਅਸੀਂ ਖੜੇ ਜੀ, ਫਿਰ ਖੜਾਂਗੇ ਕਿੱਥੋਂ?
ਹਾਂ ਹਾਂ, ਸਤਿ ਸ੍ਰੀ ਅਕਾਲ ਬਈ, ਕਰਦੇ ਆ ਗੱਲ ਆਪਾਂ, 2 ਮਿੰਟ ਖੜ ਜਾ।
ਉੱਤੋਂ ਸਿੱਟਦੇ ਸਤਨਾਮ, ਪੱਤੇ ਸਿੱਟਦੇ ਹੋਰ ਉਧਰ ਦੀ ਜਿਹੜੀ ਸੱਟ ਨਾ ਖਾ ਲਈ,
ਹਾਂ ਸ਼ਾਮ ਨੂੰ ਲਾ ਲਿਓ ਜੀ, ਸ਼ਾਮ ਨੂੰ ਲਾ ਲਿਓ।
ਜਾਲੀ ਤਿਲਕੂ ਸੱਟ ਖਾਵੇਂਗਾ।
ਉਹ ਯਾਰ ਇੱਕੋ ਹੀ ਦੱਸ ਦੇ ਮੈਂ ਜਰਾ।
ਉਧਰ ਦੀ ਤੁਸੀਂ ਦੱਸ ਦਿਓ ਜੀ, ਇੱਕੋ ਹੀ ਦੱਸ ਦਿਓ।
6.5 ਦਵਾ ਦਿਆਂ,
ਨਹੀਂ ਹੋਣਾ ਜੀ,
ਹੋਰ ਕਿੱਥੇ ਹੋਊਗਾ?
500 ਘੱਟ ਦੇ ਦਿਓ।
ਫੇਰ ਤਾਂ ਲੰਬਾ ਕੇਸ ਆ ਬਈ, ਕਿੱਥੇ ਕਿੱਥੇ ਹੀ ਲਾਹਾਂਗੇ ਥੱਲੇ, ਐਵੇਂ ਪਕਾਈ ਕਰੀਏ ਉਹਦਾ ਕੀ ਫਾਇਦਾ ਫਿਰ। ਮੈਂ ਮੇਰੀ ਮਰਜ਼ੀ ਤੋਂ ਪਾਈ ਗਿਆ ਪੈਸੇ, ਅਗਲਾ ਕਹੂਗਾ ਰਾਜੂ ਨੇ ਵਧਾਤਾ।
ਰਾਜੂ ਨੇ ਤਾਂ ਕਾਹਨੂੰ ਵਧਾਤਾ,
ਨਹੀਂ ਜੇ ਇਹਨਾਂ ਦੇ ਪਸੰਦ ਨਾ ਆਇਆ ਫਿਰ ਮੈਂ ਕੀ ਕਰੂੰਗਾ, ਮੇਰੇ ਵਾਲਾ ਮੁੱਲ ਅਗਲਿਆਂ ਨੇ।
ਰਾਜੂ ਦੇ ਤਾਂ ਨਹੀਂ ਵਧਾਇਆ।
ਉਹ ਤਾਂ ਮਜਬੂਰ ਹੋ ਕੇ ਬੇਸ਼ਰਮੀ ਦੇ ਮਾਰੇ ਦੁਨੀਆ 'ਚ ਪੈਸੇ ਕਹਿ ਦੇਣਗੇ ਹਾਂ ਲੈ ਲੈ ਬਾਈ। ਪਿੱਛੋਂ ਜਾ ਕੇ ਅਗਲਾ ਪਛਤਾਉਂਦਾ, ਤੂੰ ਕਹੇਗਾ ਮੈਂ ਪਿੰਡ ਜਾ ਕੇ ਉਹ ਕਿੰਨੇ ਦਾ ਲਿਆ ਵੀ, ਉਹ ਮਹਿੰਗਾ ਦਵਾਤਾ ਯਾਰ। ਕਿਉਂ ਉੱਲੂ ਟੋਰਿਆਂ ਵਾਲੇ ਬਹੁਤ ਹੁੰਦੇ ਨੇ ਪਿੰਡਾਂ 'ਚ।
ਫਿਰ ਕੱਲ ਮੈਨੂੰ ਫੋਨ ਵੀ ਆਇਆ ਅੰਮ੍ਰਿਤਸਰ ਕੰਨੀਓ, ਬਾਈ 5-5 ਹਜ਼ਾਰ ਦੇ ਮੇਮਣੇ ਲਏ ਨੇ, ਦੋ ਦੰਦ ਕਰਕੇ ਵੇਚੇ ਨੇ, 10-10 ਹਜ਼ਾਰ ਦੇ ਵੇਚੇ ਨੇ। ਕੀ ਹੋ ਗਿਆ ਉਹਨਾਂ ਨੂੰ? ਉਹ ਫਿਰ ਇਹੋ ਜਿਹੀ ਕੁਛ ਮਿਲਦਾ ਹੁੰਦਾ। ਫਿਰ ਇਹ ਵੀ ਫੋਨ ਆਉਂਦੇ ਨੇ ਨਾ ਬਾਈ ਦੱਸ ਬਣਿਆ ਕੀ, ਫਿਰ ਇਹੋ ਜਿਹੀ ਕੁਛ ਬਣੂਗਾ। ਜਿਹੜਾ ਹੁਣ 5-6 ਹਜ਼ਾਰ ਦਾ ਲਵੇਂਗਾ ਉਹ ਇਹੋ ਜਿਹੀ ਕੁਛ ਬਣੂਗਾ, ਦੋ ਦੰਦੇ ਬਣੂਗਾ। ਹੁਣ ਕਿਤੇ ਸਾਨ ਬਣਨਗੇ ਉਹ। ਫਿਰ ਨਾਲੇ ਤਾਂ ਬਾਈ ਨੇ ਪਾਉਣਾ ਫਾਰਮ ਆ, ਬੱਚਾ ਲੈਣਾ 6000 ਦਾ।
7000 ਦਾ ਦੇਣੇ ਲੈ ਭਾਈ ਤੇਰੀ ਸਾਈ
ਨਹੀਂ ਦੇਣਾ ਜੀ।
ਉਹ ਕਰ ਲਾ ਯਾਰ ਮਾਨ ਤਾਨ, ਨਵਾਂ ਬੰਦਾ ਯਾਰ ਐਡਾ ਤੂੰ ਵਧੀਆ ਤਾਂ ਲੱਗਦੇ ਪੈਸੇ।
ਉਹ ਬਾਈ ਯਾਰ ਮਾਨ ਤਾਨ ਕਰੀਆਂ ਨਾ, ਬੱਚਾ ਤਾਂ ਬਾਈ ਦੇਖ ਮੜਾ ਜਾ ਯਾਰ, ਬੱਚਾ ਦੇਖੀ ਬਾਈ ਯਾਰ, ਲੈ
ਬਾ ਪੈਸੇ ਦਿਖਾ ਯਾਰ ਆਪਣੇ ਜੇਬ 'ਚ ਆ।
ਬੱਚੇ ਦੇਖੀ ਬਾਈ ਯਾਰ, ਬੱਚੇ ਦਾ ਮੂੰਹ ਦੇ ਝਾਲਰ ਦੇਖ ਬਾਈ ਬੱਚੇ ਦੀ ਦੇਖ।
ਇਹਦੇ ਸਿਰ ਤੇ ਵਾਲ ਇੱਕ ਨੀ ਗਾ ਉਹਦੇ।
ਹੈ।
ਪੈਸਿਆਂ ਦੇ ਆਪਣੇ ਵਾਲ ਤਾਂ ਨਹੀਂ ਗਾਂਧੀ ਦੇ।
ਬੱਚਾ ਦਾ ਵੇਖ ਲਓ ਬਾਈ ਯਾਰ, ਆਪਾਂ ਤਾਂ ਇੱਜ਼ਤ ਕਰਦੇ ਆ ਨਵੇਂ ਬੰਦੇ ਦੀ, ਤਾਂ ਮੈਂ ਖਾਸ ਕਰਕੇ ਇੱਜ਼ਤ ਕਰਦਾ ਆ।
ਬਾਲ ਦਾ
ਡਾਕਟਰ ਨੇ ਕਿੰਨਾ ਟਾਈਮ ਲੱਗਿਆ ਸੌਦੇ ਨੂੰ? 2 ਮਿੰਟ ਨਹੀਂ ਲੱਗੇ ਬਾਈ ਯਾਰ।
ਰਾਜੂ ਮਾੜਾ ਮੋਟਾ ਕਰਦੇ ਯਾਰ।
ਮੈਂ ਕੀ ਕਰਾਂ ਯਾਰ, ਉਹਦਾ ਹੁਣ ਮਾਲਕ ਤਾਂ ਕਹਿੰਦਾ
ਬਾਈ ਕਿੰਨੇ ਲੈਂਦਾ ਲਾਸਟ ਕਿੰਨੇ ਲੈਂਦਾ ਬਾਈ?
ਦੇ ਦੇ ਯਾਰ, ਪਹਿਲੀ ਵਾਰ ਰੱਖਣੇ ਆ।
ਉਹ ਪਹਿਲੀ ਵਾਰੀ ਬਾਈ ਦਈ ਜਾਂਦੇ ਆ, ਫਿਰ ਲੈਣ ਤਾਂ ਸਹੀ ਨਾ। ਮਾਲ ਦਾ ਮੁੱਲ ਤਾਂ ਬਾਈ ਮਿਲੇ ਯਾਰ।
ਲਿਖਿਆ ਹੀ ਕਰਾ ਦੂਗਾ ਇਹ।
ਆ ਲੈ ਜਾ, ਲੈ ਆ ਲੈ ਜਾ, ਲੈ ਇਹਦੇ ਨਾਲੋਂ ਵੱਡਾ ਲੈ ਫੜਾ, ਲੈ ਜਾ, ਲੈ ਆ ਲੈ ਜਾ, ਲੈ ਲੈ ਜਾ ਫਿਰ ਵੱਡਾ ਲੈ ਜਾ ਇਹਦੇ ਨਾਲੋਂ।
ਜਦ ਇਹਦੇ ਕੰਨੇ ਨਹੀਂ ਦਾ ਕੀ ਕਰੂਗਾ?
ਕਰਕੇ ਵੀ ਵੇਚਣਾ ਗਾ।
ਉਹ ਨਹੀਂ ਫਿਰ ਵੱਡਾ ਲੈ ਜਾਓ ਤੁਸੀਂ ਤਾਂ, ਬਰੀਡਰ ਉਹੀ ਕਰਨਾ, ਪੈਸੇ ਲਾਉਣ। ਇਹ ਲੈ ਜਾਓ, ਵੱਡਾ ਲੈ ਜਾਓ, ਇੰਨੇ ਦੀ ਲੈ ਜਾਓ। ਜਾਂ ਭਾਜਾ ਪਰਚੀ ਵੀ ਮੈਂ ਕਰਾ ਦੂੰ ਸਾਡਾ, ਜਾਂ ਭਾਜਾ ਲੈ ਜਾਓ, ਜਾਂ 7000 ਦੀ ਲੈ ਜਾ, 7.5 ਵੀ ਛੱਡ ਤੂੰ। ਹੋਰ ਦੱਸ।
ਕਿਉਂ ਵੀ ਕਿਵੇਂ ਕਰੀਏ ਅੜੀ? ਠੀਕ ਹੈ, ਉਹ ਲੈਣਾ ਹੈ, ਇਹੀ ਲੈਣਾ ਹੈ।
ਹਾਂ
ਉਰਾਂ ਫੜਾ ਫਿਰ ਹੁਣ ਆਕੜ ਇਹਦੀ ਮੈਂ ਭੰਦਾ।
ਹਾਂ,
ਉਰਾਂ ਕਰੀ ਬਾਈ, ਕਿੱਡਾ ਕੁ ਕੁਸ਼ਤੀ ਵਾਲਾ ਪਹਿਲਵਾਨ ਹੈ ਤੂੰ, ਰੱਬਿਆਂ ਦਾ ਚੇਲਾ ਇੱਕ।
ਚੱਲ ਕਾਹਨੂੰ ਪੰਨ ਲਿਆਓ ਜੀ, ਲੈ ਨਾ ਮੈਂ ਤਾਂ ਕਾਹਨੂੰ ਆ ਕੁਸ਼ਤੀ ਆ
ਅੱਛਾ ਜੇ ਐਡਾ ਜਵਾਨ ਹੈ, ਵਰਦੀਆਂ ਵੀਡੀਓ ਕੁਸ਼ਤੀ ਕਰਨੀ ਕਰ ਵੀ ਲੈ ਬੁੜੇ ਨਾਲ।
ਨਾ, ਜਮੀ ਨਹੀਂ ਕਰਦੇ
ਇਹ ਵੀ ਦੇਖ ਝੱਟ ਜੇ ਢਾਲੇਗਾ ਕੋਈ ਵੱਡੀ ਗੱਲ ਨਹੀਂ ਜੇ ਤੂੰ ਦੇਖਤਾ।
ਬਾਈ। ਤੇਰੀਆਂ ਖਾਧੀਆਂ ਹੋਈਆਂ ਨੇ ਪੁਰਾਣੀਆਂ ਖੁਰਾਕਾਂ, ਤੇਰੀਆਂ ਖਾਧੀਆਂ ਨੇ ਪੁਰਾਣੀਆਂ ਖੁਰਾਕਾਂ, ਗਿੱਦੜ ਬਿੱਲੇ ਇਹ ਸਾਰਾ ਕੁਝ ਖਾਧਾ ਖਾਧਾ ਨਾ, ਅਸੀਂ ਨੇ ਦੇਖਿਆ ਵੀ ਨਹੀਂ।
ਸੁਣ ਬਈ। ਅੱਛਾ ਹਾਂ, ਬੜਾ ਕੁਛ ਸਾਰਾ ਕੁਛ ਖਾਦਾ ਮੈਂ ਤਾਂ। ਹਾਂ
ਕਹਿੰਦਾ ਅਸੀਂ ਤੇਰੇ ਨਾਲ ਕਿੱਥੋਂ ਕੁਸ਼ਤੀ ਕਰ ਲਾਂਗੇ, ਆਪਾਂ ਖੜੀ ਮੰਨ ਗਏ, ਐਵੇਂ ਲੰਗੋਟ ਪਾਵਾਂਗੇ ਡਿੱਗਾਂਗੇ, ਉਹਦਾ ਕੋਈ ਫਾਇਦਾ ਨਹੀਂ।
ਭਾਈ, ਇਹਦਾ ਖੜੇ ਹੀ ਮੰਨ ਗਿਆ ਮੈਂ। ਬਸ ਮੈਨੂੰ ਬਾਈ ਦਾ ਮਾਨ ਕਰ ਬਸ, ਬੇਮਨਾ ਤੇਰਾ ਮੈਨੇ ਵੇਚਤਾ।
ਬਾਈ ਦਾ ਮਾਣ ਹੀ ਕਰਦੇ
ਇੱਕ ਪਬਲਿਕ ਨੂੰ ਦੇਖ ਕੇ ਮੈਂ ਮੁੱਲ ਲਾਇਆ, ਅਗਲੇ ਕਹਿਣਗੇ ਰਾਜੂ ਨੇ ਜਮੀ ਨਹੀਂ ਕੁਛ ਕਰਿਆ।
ਸਹੀ ਮੁੱਲ ਲਾ ਕੇ ਮੇਰੇ।
ਬਸ ਵੇਚਤਾ, ਮੁੱਠੀ ਮੀਚ ਲੈ।
ਹਾਂ ਕਿੰਨੇ ਦਾ?
7,500 ਦਾ।
ਲੈ 7.5 ਤਾਂ ਪਹਿਲਾਂ ਹੀ ਕਹੀ ਜਾਂਦਾ।
ਫੜੋ ਮੇਮਨਾ ਫੜ।
ਉਹ 7.5 ਤਾਂ ਪਹਿਲਾਂ ਹੀ ਕਹੀ ਜਾਂਦਾ ਖਸਮਾ।
ਨਾ 7000 ਕਿਹਾ, ਵੀਡੀਓ ਕਢਾ ਲੈ।
ਓਏ ਸਾਡੇ ਕਢਾ ਲਾ ਵੀਡੀਓ।
7 ਕਿਹਾ, 7 ਕਿਹਾ, 7 ਕਿਹਾ, 7 ਕਿਹਾ, 7 ਕਿਹਾ, 7।
ਉਹ ਲੈ ਫੜ। ਓਏ ਉਹ ਵੀਰੇ ਸਹੀ ਨਹੀਂ ਹੈਗਾ। ਉਹ ਚੱਲ ਤੇਰੀ ਮੰਨ ਲੈਂਦੇ ਆ, 7 ਗਿਆ।
ਵੀਡੀਓ ਕਢਾ, 7 ਕਿਹਾ ਹੈ, 7 ਕਿਹਾ।
ਉਹ ਚੱਲ 7 ਗਿਆ ਹੋਊਗਾ, ਲੈ ਫੜ। ਉਹ ਨਹੀਂ ਰਾਜੂ ਵੀਰੇ, ਮੈਂ ਤੇਰੀ ਇੱਜ਼ਤ ਕਰਦਾ ਯਾਰ, ਕਮਾਲ ਦੀ ਗੱਲ।
ਬਸ ਤੇਰੀ ਇੱਜ਼ਤ ਕਰੀ ਆਪ ਚ।
ਹਾਂ ਇਹ ਤਾਂ ਤੁਹਾਡੀ ਇੱਜ਼ਤ ਆ।
ਚੋਰ ਕੋਈ
ਉਹ ਦੇਈ ਜਾਨਾ ਬਾਈ ਯਾਰ, ਹੁਣ ਜੇ ਲੈਣਗੇ ਫੇਰ ਹੀ ਆ, ਹੁਣ ਧੱਕੇ ਨਾਲ ਥੋੜੀ ਦੇ ਦਿੱਤਾ ਜਾਂਦਾ ਹੁੰਦਾ ਹੈ, ਧੱਕੇ ਨਾਲ ਥੋੜੀ ਚੀਜ਼ ਦਿੱਤੀ ਜਾਂਦੀ ਆ।
ਓਏ ਆ ਜਾ ਵੀ ਆ ਜਾ। ਨਾ ਕੋਈ ਨੀ। ਅਗਲੇ ਚ ਗੁੰਜਾਇਸ਼ ਨਹੀਂ ਇੰਨੀ, ਮੈਂ ਕੀ ਕਰਾਂ ਹੈ? ਇੱਧਰ ਚੱਲਦੇ ਆ।
ਹਲੋ
ਸਤਿ ਸ੍ਰੀ ਅਕਾਲ ਬਾਈ ਸਰਦਾਰ ਜੀ।
ਧੱਕੇ ਨਾਲ ਥੋੜੀ ਬਾਈ ਯਾਰ।
ਹਾਂ ਆ ਜਾ।